ਵੇਚ ਇੱਕ ਬਹੁਤ ਵੱਡੇ ਇਜਲਾਸ ਦੇ ਮਹਾਤਮਾ ਗਾਂਧੀ ਨੇ ਵੀ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਭੁੱਲਾ ਹੋਇਆ ਰਹੇ ਤੇ ਚਰਚਾ ਹੋਈ ਸੀ ਉਦੋਂ ਉਹ ਉਸਤਾਨ ਵਿੱਚ ਖੁਸ਼ਕਿਸਮਤੀ ਸਮਝਦੋ ਕੌਮ ਦੇ ਉਹਨਾਂ ਦੇ ਨਾਲ ਵਿੱਚ ਪ੍ਰਿੰਸੀਪਲ ਗੰਦਵਾ ਸਿੰਘ ਜੀ ਜੰਡਾ ਉਹ ਸਿੱਧਾ ਹੀ ਚਲੇ ਗਏ ਉਹਨਾਂ ਦੇ ਆਸ਼ਰਮ ਸਾਬਰਮਤੀ ਆਸ਼ਰਮ ਜੋ ਉਹਨਾਂ ਨੇ ਅਹਮਦਾਬਾਦ ਵਿੱਚ ਬਣਾਇਆ ਸੀ ਸਾਲ ਮਤੋਂ ਉਤੇ ਬੜੀ ਕੀਤੀ ਮਹਾਤਮਾ ਮੈਂ ਪੈਸ ਨਹੀਂ ਕਰਨੀ ਇਹ ਨਹੀਂ ਹੋਤੀ ਤਾਂ ਗੰਗਾ ਸੰਸਿਤੇ ਹੋਗਾ ਜੇ ਪੈਸ ਨਹੀਂ ਕਰਨੀ ਤੇ ਇਤਨੇ ਲਵਸ ਤੇ ਕਹਿ ਕਿ ਹੋਤੇ ਕਿਤੇ ਕਰਨੀ ਪੈਗੀ ਵਿਚਾਰ ਦੇ ਕਰਨੇ ਪੈਗੇ ਸ਼ਾਇਦ ਆਪ ਨੂੰ ਪਤਾ ਹੋਵੇ ਕਿ ਬੜੋੜਾ ਦੇ ਇੱਕ ਬਹੁਤ ਵੱਡੇ ਇਜਲਾਸ ਦੇ ਮਹਾਤਮਾ ਗਾਂਧੀ ਨੇ ਵੀ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਭੁੱਲਾ ਹੋਇਆ ਰਹਦਾ ਹੈ ਬੜੀ ਚਰਚਾ ਹੋਈ ਸੀ ਉਦੋਂ ਹਿੰਦੁਸਤਾਨ ਦੇ ਇਹ ਪੁੱਲਲਾ ਹੋਇਆ ਰਹਿ버 ਹੈ ਵਿਚਾਰ ਦੀ ਗੱਲ ਕਰਦਿਆਂ ਕਰਦਿਆਂ ਤਲਵਾਰ ਪਕੜ ਲਈ ਸ਼ਾਂਤੀ ਦੀ ਗੱਲ ਕਰਦਿਆਂ ਕਰਦਿਆਂ ਤੋਪਾਂ ਗੋਲੇ ਆਇਆ ਗਲੇ ਵਿੱਚ ਮਾਲਾ ਪਹਿਨਾਣੀ ਸੀ ਤਲਵਾਰਾਂ ਤੇ ਕਿਰਪਾਨਾਂ ਪਵਾ ਛੜੀਆਂ ਇਹ ਮਹਾਤਮਾ ਬੰਦ ਗਾਂਧੀ ਦੇ ਬੋਲ ਸਨ ਖੁਸ਼ਕਿਸਮਤੀ ਸਮਝ ਲਓ ਕੌਮ ਦੇ ਉਹਨਾਂ ਦਿਨਾਂ ਵਿੱਚ ਪ੍ਰਿੰਸੀਪਲ ਗੰਗਾ ਸਿੰਘ ਜੀ ਜ਼ਿੰਦਾ ਸਨ ਉਸਿੱਧੇ ਹੀ ਚਲੇ ਗਏ ਉਹਨਾਂ ਦੇ ਆਸ਼ਰਮ ਸਾਬਰਮਤੀ ਆਸ਼ਰਮ ਜੋ ਉਹਨਾਂ ਨੇ ਅਹਮਦਾਬਾਦ ਵਿੱਚ ਬਣਾਇਆ ਸੀ ਦੱਸਿਆ ਵੀ ਮੈਂ ਸੇਕ ਮਿਸ਼ਨਰੀ ਹਾਂ ਤੇ ਬੜੋਦਾ ਵਿੱਚ ਜਿਹੜਾ ਤੁਸੀਂ ਭਾਸ਼ਣ ਦਿੱਤਾ ਉਸ ਦੇ ਸੰਬੰਧ ਵਿੱਚ ਮੈਂ ਕੁਝ ਵਿਚਾਰਾਂ ਕਰਨਾ ਹੈ ਟਾਲ ਮਟੋਲ ਤੇ ਬੜੀ ਕੀਤੀ ਮਹਾਤਮਾ ਮੈਂ ਬੈਸ ਨਹੀਂ ਕਰਨੀ ਇਹ ਨਹੀਂ ਹੋਣੀ ਪਰ ਗੰਗਾ ਸੰਸਿਧੇ ਹੋ ਗਿਆ ਜੀ ਭੈਸ ਨਹੀਂ ਕਰਨੀ ਤੇ ਇਤਨੇ ਲਫ਼ਜ਼ ਉੱਥੇ ਕਹੇ ਕਿਉਂ ਨਹੀਂ ਕਿਤੇ ਕਰਨੀ ਪੈਗੀ ਵਿਚਾਰ ਦੇ ਕਰਨੇ ਪਏ ਉਹ ਕਹਿਣ ਲੱਗੇ ਅੱਛਾ ਮੈਂ ਨਹੀਂ ਆਪਣੇ ਕੁਝ ਵਿਚਾਰ ਦੱਸਦਾ ਤੂੰ ਹੀ ਦੱਸ ਤੋ ਗੰਧਾ ਸਿੰਘ ਨੇ ਗੱਲ ਇਥੋਂ ਸ਼ੁਰੂ ਕੀਤੀ ਕਿ ਤੁਸੀਂ ਹਰ ਥਾਂ ਤੇ ਕਹਿੰਦੇ ਹੋ ਗੀਤਾ ਮੇਰੀ ਮਾਂ ਹੈ ਗੀਤਾ ਨੂੰ ਮਾਂ ਕਹਿੰਦੇ ਸਨ ਮਹਾਤਮਾ ਗਾਂਧੀ ਤੇ ਮਾਂ ਹੈ ਮੇਰੀ ਔਰ ਜ਼ਿਆਦਾ ਪਾਠ ਪਠਨ ਉਸੇ ਲਈ ਕਰਦੇ ਸਨ ਕਿਉਂਕਿ ਗੀਤਾਂ ਦੇ ਇਸ ਕਰਮ ਫਿਲਾਸਫੀ ਬੜੀ ਜ਼ੋਰ ਦੀ ਏ ਤੇ ਸ਼ੁਭ ਕਰਮਾਂ ਉੱਤੇ ਮਹਾਤਮਾ ਗਾਂਧੀ ਬਹੁਤ ਜ਼ੋਰ ਦੇਂਦਾ ਰਿਹਾ ਤੇ ਜਿਹੜਾ ਸ਼ੁਭ ਨਹੀਂ ਹੋਇਆ ਉਹਦੇ ਸ਼ੁਭ ਕਰਮ ਪਖੰਡ ਹੋਣਗੇ ਉਹ ਅੱਜ ਚੰਗਾ ਕਰ ਰਿਹਾ ਕੱਲ ਮਾੜਾ ਕਰੇਗਾ ਜੋ ਸ਼ੁਭ ਨਹੀਂ ਹੋਇਆ ਉਹਦੇ ਸ਼ੁਭ ਕਰਮਾਂ ਦੀ ਕੋਈ ਜੜ ਨਹੀਂ ਹੁੰਦੀ ਔਰ ਅਸੀਂ ਦੇਖਨੇ ਆ ਜਿਨ੍ਹਾਂ ਨੂੰ ਸ਼ੁਭ ਕਰਮਾਂ ਉੱਤੇ ਮਜਬੂਰ ਕਰਕੇ ਸ਼ੁਭ ਬਣਾਇਆ ਗਿਆ ਸੀ ਬਾਰੋਂ-ਬਾਰੋਂ ਅੱਜ ਉਹ ਦੇਸ਼ ਦੇ ਲੁਟੇਰੇ ਸਾਬਤ ਹੋਏ ਨੇ ਮਹਾਤਮਾ ਗਾਂਧੀ ਦੇ ਚੇਲੇ ਔਰ ਦੇਸ਼ ਨੂੰ ਕਿੱਥੇ ਲੈ ਗਏ ਨੇ ਤੁਹਾਡੇ ਸਾਹਮਣੇ ਖੈਰ ਕਿਧਰੇ ਨਿੰਦਕ ਮੈਨੂੰ ਨਾ ਸਮਝ ਲੈਣਾ ਤੇ ਇਹ ਵੀ ਨਾ ਸਮਝਣਾ ਕਿ ਮੈਂ ਕੋਈ ਸਿਆਸੀ ਗੱਲ ਛੇੜ ਰਿਹਾ ਨਹੀਂ ਤੁਹਾਨੂੰ ਇੱਕ ਸਾਵਧਾਨ ਕਰ ਰਿਹਾ ਕਿ ਦੇਸ਼ ਵਿਦੇਸ਼ ਵਿੱਚ ਐਸੀਆਂ ਲਹਿਰਾਂ ਵੀ ਚੱਲ ਰਹੀਆਂ ਨੇ ਵੀ ਜਿਹੜੇ ਪੰਜ ਕਿਸੇ ਦੀ ਜ਼ਿਆਦਾ ਨਹੀਂ ਕਿਸੇ ਤਰੀਕੇ ਨਾਲ ਘਟਾਇਆ ਜਾ ਤਾਂ ਇਹਨਾਂ ਦੀ ਆਵਾਜ਼ ਦਬਾਈ ਜਾ ਸਕਦੀ ਹੈ ਤਾਂ ਉੱਥੇ ਮਨਮਰਜ਼ੀ ਕੀਤੀ ਜਾ ਸਕਦੀ ਹੈ ਔਰ ਕ੍ਰੇਪਨ ਕ੍ਰੇਪਨ ਤੀ 35 ਸਾਲ ਤੋਂ ਅਸੀਂ ਮਾਰ ਕਰ ਰਹੇ ਤੀ 35 ਸਾਲ ਤੋਂ ਐਸਾ ਅਸੀਂ ਦੇਖਦੇ ਰਹੇ ਖੈਰ ਮੁਖਤਸਰ ਕਰੀਏ ਗੰਗਾ ਸਿੰਘ ਕਹਿਣ ਲੱਗੇ ਇਹ ਮਾਂ ਹੈ ਨਾ ਤੁਹਾਡੀ ਉਹਨਾਂ ਨੇ ਕਿਹਾ ਹਾਂ ਮੇਰੀ ਮਾਂ ਹੈ ਮੈਂ ਰੋਜ਼ ਮਰਦਾ ਦੀ ਪ੍ਰੇਰਣਾ ਇਸ ਗੀਤਾ ਤੋਂ ਲੈਂਦਾ ਗੰਗਾ ਸਿੰਘ ਕਹਿਣ ਲੱਗੇ ਮੈਨੂੰ ਵੀ ਸਨਮਾਨ ਹੈ ਇਸ ਗ੍ਰੰਥ ਦਾ ਮਨਿੰਦਕ ਨੇ ਕਿ ਕਿੰਤੀ ਗ੍ਰੰਥ ਹੈ ਇਸ ਵੇਸ਼ ਦੀ ਕਿੰਤੀ ਸੌਗਾਤ ਹੈ ਰਿਸ਼ੀ ਵਿਆਸ ਦੀ ਲਿਖੀ ਹੋਈ ਹੈ ਅਸੀਂ ਕਦਰ ਕਰਦੇ ਹਾਂ ਤੁਸੀਂ ਮਾਂ ਕਹਿੰਦੇ ਹੋ ਇਸ ਦੀ ਵੀ ਕਦਰ ਕਰਦੇ ਹਾਂ ਪਰ ਜ਼ਰਾ ਇਹ ਦੱਸੋ ਕਿ ਇਹ ਗੀਤਾ ਉਚਾਰਨ ਕਿੱਥੇ ਹੋਈ ਹੈ ਕਿਹੜੀ ਥਾਂ ਤੇ ਉਚਾਰਨ ਹੋਈ ਹੈ ਇਤਿਹਾਸ ਦੇ ਖੋਜੀ ਇਸ ਗੱਲ ਨੂੰ ਜਾਣਦੇ ਨੇ ਇਹ ਮੈਦਾਨੇ ਜੰਗ ਦੇ ਉਚਾਰਨ ਹੋਈ ਹੈ ਕੁਰੂਕਸ਼ੇਤਰ ਦੇ ਅਰਜਨ ਨੇ ਧਨਸ਼ ਬਾਣ ਸੁੱਟ ਦਿੱਤਾ ਸੀ युधिष्ठर ने तलवार सुट दी सी नकल सादेव ते भीष्म ने अपने शस्त्र सुट दिते अर्जुन ने सीधा ही कह दिता भगवान असि नहीं लड़ना बे क्यों क्यों नहीं लड़ना तो अर्जुन कह लगा ओ द्रोणा मेरा चचेरा भरा दर्योधन मेरा चचेरा बराह द्रोणा चारज मेरा गुरु ओ भीष्म मेरा पतामा ਆਪਣਿਆਂ ਨੂੰ ਮਾਰਾਂ ਪਿਤਾਮੇ ਨੂੰ ਮਾਰਾਂ ਗੁਰੂ ਨੂੰ ਮਾਰਾਂ ਆਪਣੇ ਘਰਾ ਨੂੰ ਮਾਰਾਂ ਮੈਨੂੰ ਨਹੀਂ ਲੱਗਦਾ ਹਾਰ ਹੁੰਦੀ ਹੈ ਤੇ ਹਾਰ ਹੀ ਸਹੀ ਨਹੀਂ ਕੁਝ ਮਿਲਦਾ ਤੇ ਨਾ ਹੀ ਸਹੀ ਪਰ ਮੈਂ ਆਪਣਿਆਂ ਨੂੰ ਮਾਰਨਾ ਨਹੀਂ ਧਨਸ਼ਬਾਨ ਸੁਟ ਦਿੱਤਾ ਸ੍ਰੀ ਕ੍ਰਿਸ਼ਨ ਨੇ ਸਮਝਾਇਆ ਅਰਜਨ ਠੀਕ ਨਮਨਵਾਏ ਤੇਰੇ ਆਪਣੇ ਨੇ ਪਰ ਆਪਣੇ ਜਿਸਮ ਦੇ ਉੱਤੇ ਕੋਈ ਮਵਾਦ ਦੇ ਨਾਲ ਭਰੇ ਹੋਇਆ ਫੋੜਾ ਨਿਕਲਾਵੇ ਜ਼ਹਿਰ ਨਾਲ ਭਰੇ ਹੋਇਆ ਬੜੀ ਪੀੜਾ ਹੋਵੇ। ਔਰ ਉਸ ਤੋਂ ਤੜਪਣਾ ਬੜੀ ਹੋਵੇ ਤਾਂ ਚੀਰਾ ਦੇਣਾ ਪੈਂਦਾ। ਉਹ ਮਵਾਦ ਕਢਣੀ ਪੈਂਦੀ ਭਾਵੇਂ ਆਪਣੇ ਜਿਸਮ ਦੀ ਕਢਣੀ ਪੈਂਦੀ। ਥੋੜਾ ਭਾਵੇਂ ਆਪਣਾ ਤਾਂ ਵੀ ਚੀਰਨਾ ਪੈਂਦਾ ਹੈ ਕਿ ਸਾਰੇ ਤੇਰੇ ਆਪਣੇ ਨੇ ਪਰ ਦੇਸ਼ ਧਰਮ ਨੂੰ ਚੰਬੜੇ ਫੋੜੇ ਨੇ ਚੀਰ ਲੈ ਇਹਨਾਂ ਨੂੰ ਕੋਈ ਪਾਪ ਨਹੀਂ। ਮਾਰਦੈਨਾਂ ਕੋਈ ਪਾਪ ਨਹੀਂ ਬੁਰੇ ਨੂੰ ਬਰਦਾਸ਼ਤ ਕਰ ਲੈਣਾ ਵੀ ਭਲੇ ਨੂੰ ਸੱਟ ਮਾਰਨਾ ਹੈ ਹਨੇਰੇ ਨੂੰ ਬਰਦਾਸ਼ਤ ਕਰ ਲੈਣਾ ਵੀ ਰੋਸ਼ਨੀ ਵਾਸਤੇ ਰਸਤੇ ਬੰਦ ਕਰ ਲੈਣਾ ਕ੍ਰਿਸ਼ਨ ਨੇ ਗੱਲ ਸਮਝਾਈ ਸਮਝ ਵਿੱਚ ਆ ਗਈ ਸੁਤੇ ਹੋਇਆ ਹਨਸ਼ਬਾਨ ਅਰਜਨ ਨੇ ਫਿਰ ਚੁਕਲੇ ਗਮਸਾਨ ਦਾ ਯੁੱਧ ਹੋਇਆ ਤੇ ਮਹਾਭਾਰਤ ਜੋ ਲਿਖੀ ਗਈ ਹੈ ਉਸ ਦੇ ਕਥਨ ਅਨੁਸਾਰ ਲੱਖਾਂ ਬੰਦੇ कई दिन लड़ाई मौत देाट उतरे और कृष्ण के दो बोल करके जब प्रिंसिपल गंगा सिंह ने कहा भी जिस गीता नो तुसी मां कहते हो मैदान मैदाने जंग उचारण हुई है निरी मैदाने ए जंग नहीं उचारण हुई गीता करके जंग होई है अगर गीता कृष्ण की रचना तो ना निकलती लखन घाट नहीं उतरने स ਤੇ ਤੁਸੀਂ ਇਸੇ ਨੂੰ ماں ਕਹੀ ਜਾਂਦੇ ਇੱਕ ਪਾਸੇ ਐਨਸਾ ਪਰਮ ਧਰਮ ਕਹਿੰਦੇ ਹੋ ਇੱਕ ਪਾਸੇ ਗੁਰੂ ਗੋਬਿੰਦ ਸਿੰਘ ਨੂੰ ਭੁੱਲਾ ਹੋਇਆ ਰਹਿਬਰ ਕਹਿੰਦੇ ਹੋ ਤੇ ਇੱਕ ਪਾਸੇ ਉਸ ਗੀਤਾ ਨੂੰ ماں ਕਹਿੰਦੇ ਹੋ ਜਿਸ ਨੇ ਲੱਖਾਂ ਬੰਦੇ ਮੌਤ ਦੇ ਘਾਟ ਉਤਾਰ ਦਿੱਤੇ ਕਹਿੰਦੇ ਨੇ ਮਹਾਤਮਾ ਗਾਂਧੀ ਨੇ ਜਿਹੜੇ ਬੋਲ ਬੋਲੇ ਇਸ ਤੋਂ ਗੁਸਤਾਖੀ ਮਾਤ ਉਹਨਾਂ ਦੀ ਸ਼ਖਸੀਅਤ ਚਲਗਦੀ ਪਈ ਹੋ ਕੀ ਨੇ ਉਹਨਾਂ ਨੇ ਕਹਿ ਦਿੱਤਾ ਪ੍ਰਿੰਸੀਪਲ ਸਾਹਿਬ ਕਿ ਜੰਗ ਨਹੀਂ ਹੋਈ ਇਹ ਅੰਦਰ ਦੀ جنگ ਦਾ ਜ਼ਿਕਰ ਹੈ ਮਹਾਤਮਾ ਗਾਂਧੀ ਇਹ ਹੀ ਕਹਿੰਦੇ ਹੁੰਦੇ ਸਨ ਹਰ ਥਾਂ ਤੇ ਇਹ جنگ ਨਹੀਂ ਹੋਈ ਤੇ ਅੰਦਰ ਦੀ جنگ ਦਾ ਜ਼ਿਕਰ ਹੈ ਤੇ ਗੰਗਾ ਸਿੰਘ ਕਿੱਥੇ ਚੁੱਪ ਕਰਨ ਵਾਲਾ ਸੀ ਕਹਿਣ ਲੱਗੇ ਜੇ ਇਹ جنگ ਨਹੀਂ ਹੋਈ ਤਾਂ ਫਿਰ ਇਹ ਵੀ ਕਬੂਲ ਕਰੋ ਕਿਰਸ਼ਨ ਨਹੀਂ ਹੋਵੇ ਕੋਈ ਅੰਦਰ ਦੇ ਕਿਰਸ਼ਨ ਦੀ ਗੱਲ ਹੈ ਇਹ ਗੀਤਾ ਬਾਹਰ ਨਹੀਂ ਉਚਾਰਨ ਹੋਈ ਕੋਈ ਅੰਦਰ ਦੀ ਗੀਤਾ ਦੀ ਗੱਲ ਹੈ ਬਾਹਰ ਦੀ ਗੀਤਾ ਮੰਨ ਲੈਂਦੇ ਹੋ ਬਾਹਰ ਦਾ ਕਿਰਸ਼ਨ ਮੰਨ ਲੈਂਦੇ ਹੋ ਬਾਹਰ ਦੀ ਮਹਾਭਾਰਤ ਤੋਂ ਇਨਕਾਰੀ ਹੋ ਇਸ ਵਾਸਤੇ ਕਿ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਨੂੰ ਖੰਡਨ ਕਰਨ ਦਾ ਇੱਕ ਮੌਕਾ ਮਿਲ ਜਾਂਦਾ। ਕਹਿੰਦੇ ਨੇ ਇਸ ਤਰ੍ਹਾਂ ਦੀ ਦੋ ਝਾੜਾਂ ਜਦ ਗੰਗਾ ਸਿੰਘ ਨੇ ਪਾਈਆਂ ਮਹਾਤਮਾ ਗਾਂਧੀ ਨੇ ਬਹੁਤ ਵੱਡੀ ਸਭਾ ਵਿੱਚ માफी ਮੰਗੀ ਸੀ। ਵੀ ਮੈਂ ਤੁਹਾਨੂੰ ਬੋਲਦਾ